ਵੈਨ ਆਉਣ ਵਾਲੀ ਏ ਤੇ ਦਾਦੀ ਮੰਮਾ ਕੋਲੋਂ ਚੜ੍ਹ ਜਾਏਗਾ?
ਤੁਹਾਨੂੰ ਰੋਜ਼ ਮੈਂ ਲੜਨਾ।
ਕਿਉਂ? ਦਾਦੀ ਮੰਮਾ ਕੋਲ ਚੜ੍ਹ ਜਾ।
ਮੈਂ ਨਹੀਂ ਚੜ੍ਹਦਾ ਚੁੜਦਾ, ਮੈਂ ਨਹੀਂ ਚੜ੍ਹਦਾ, ਮੈਂ ਸਕੂਲ ਹੀ ਨਹੀਂ ਜਾਂਦਾ।
ਕਾਹਤੋਂ? ਕਾਹਤੋਂ ਨਹੀਂ ਚੜ੍ਹਦਾ ਦਾਦੀ ਮੰਮਾ ਕੋਲ?
ਰੋਜ਼ ਮੈਂ ਚੜ੍ਹਦਾ।
ਕੀ ਚੱਕਰ ਕੀ ਏ?
ਤੁਸੀਂ ਚੜਾਉਂਦੇ ਹੀ ਨਹੀਂ।
ਨਹੀਂ, ਦਾਦੀ ਮੰਮਾ ਨਾਲ ਕੀ ਪ੍ਰੋਬਲਮ ਏ ਚੜ੍ਹਨ ਤੋਂ?
ਤੂੰ ਦਾਦੀ ਮੰਮਾ ਰੋਜ਼ ਚੜਾਉਂਦੇ ਨੇ, ਤੁਸੀਂ ਇੱਕ ਵੀ ਦਿਨ ਚੜਾਏ?
ਨਹੀਂ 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 ਨਹੀਂ, ਦੱਸੋ ਸਹੀ ਫਿਰ ਵੀ ਕੀ ਪ੍ਰੋਬਲਮ ਹੈ, ਕਿਉਂ ਨਹੀਂ ਚੜਾ?
ਦਾਦੀ ਮੰਮਾ ਨੇ ਕੱਪੜੇ ਨਹੀਂ ਵਧੀਆ ਪਾਏ।
ਹਾਂ, ਹੁਣ ਅਸੀਂ ਤਿਆਰ ਹੋ ਕੇ ਜਾਈਏ, ਹੁਣ ਸੋਹਣੇ ਕੱਪੜੇ ਪਾ ਕੇ ਚੜਾਈਏ?
ਹਾਂ। ਹਾਂ।
ਕਿਵੇਂ ਦੇ?
ਜਿਵੇਂ ਦੇ ਵਿਆਹਾਂ 'ਚ ਪਾਉਂਦੇ ਹੋ।
ਹਾਂ, ਫਿਰ ਤੇਰੇ ਵੈਨ ਵਾਲੇ ਬੱਚੇ ਕਹਿਣਗੇ ਵੀ ਇਹ ਵਿਆਹ ਚੱਲੇ ਨੇ ਕਿ ਮਲਾਪ ਨੂੰ ਚੜਾਉਣ ਆਏ ਨੇ।
ਕਹੀ ਜਾਣ।
ਇੰਨੇ ਤਿਆਰ ਹੋ ਕੇ ਚੜਾਈਏ ਕਰੀਏ ਤੈਨੂੰ?
ਹਾਂ।
ਓਏ ਵੇਖੀ, ਸਿੰਪਲ ਸੂਟਾਂ ਨਾਲ ਨਹੀਂ ਚੜਾ ਸਕਦੇ? ਵੇਖੀ ਚੜਾ ਲੈਂਦੇ ਹੈਂ।
ਨਾ।
ਹਾਂ, ਕਿਉਂ? ਜੇ ਅਸੀਂ ਭੈੜੇ ਕੱਪੜਿਆਂ ਨਾਲ ਚੜਾ ਦਾਂਗੇ ਫਿਰ ਕੀ ਹੋ ਜਾਏਗਾ?
ਫੇਰ ਆਂਟੀ ਕਹੇਗੀ ਕਿਵੇਂ ਦੇ ਕੱਪੜੇ।
Hello guys, welcome back to
Hello guys, my new channel,
another vlog. Welcome back to
another vlog.
ਹਾਂ ਤੇ ਅੱਜ ਮਲਾਪ ਨਾਲ ਹੋਣ ਲੱਗਾ ਧੱਕਾ ਵਿਚਾਰੇ ਨਾਲ ਹੈ।
Vlog.
ਅੱਜ ਪਾਠ ਰਖਾਣਾ ਹੈ ਚਾਚਾ ਜੀ ਹੁਣਾਂ ਵੱਲ, ਸਹਿਜ ਪਾਠ, ਛੋਟੇ ਚਾਚਾ ਜੀ ਹੁਣੀ ਜੱਸ ਹੁਣਾਂ ਵੱਲ, ਤੇ ਮਲਾਪ ਚੱਲਾ ਸਕੂਲ। ਕੋਈ ਨੀ ਪੁੱਤਰ, ਹਲੇ ਕਰਿਓ।
ਕੀ?
ਕੀ ਕਰਦੇ ਪਏ ਸੋ?
ਮੈਂ ਤਾਂ ਪਾਣੀ ਦੇਖਦਾ ਸੀ।
ਵੇਖਿਓ, ਕਰਿਓ ਚੈੱਕ।
ਮੈਂ ਤਾਂ ਪਾਣੀ ਦੇਖਦਾ।
ਹਾਂਜੀ ਗਾਇਜ਼, ਇੱਥੇ ਟਰੈਕਟਰ ਚੈੱਕ ਕੀਤਾ ਜਾ ਰਿਹਾ ਹੈ। ਲੈ ਆ ਕੀ ਬਰਫ਼ ਜੰਮੀ ਪਈ ਇੰਨੀ ਨੇ। ਮਿਸਟਰ ਅਮਨਦੀਪ ਸਿੰਘ ਚੈੱਕ ਕਰ ਰਹੇ ਨੇ ਟਰੈਕਟਰ, ਕਿਉਂਕਿ ਹੁਣ ਤੁਹਾਨੂੰ ਪਤਾ ਹੈ ਕਿ ਆਲੂ ਪੁੱਟੇ ਗਏ ਨੇ ਤੇ ਮੱਕੀ ਦਾ ਸੀਜ਼ਨ ਜਿਹੜਾ ਆ ਗਿਆ ਹੈ ਤੇ ਹੁਣ ਮੱਕੀ ਬੀਜਣ ਦੀ ਤਿਆਰੀ ਹੋ ਰਹੀ ਹੈ। ਤੇ ਮੱਕੀ ਬੀਜਣ ਤੋਂ ਪਹਿਲਾਂ, ਕੋਈ ਵੀ ਫਸਲ ਬੀਜਣ ਤੋਂ ਪਹਿਲਾਂ ਓਬਵੀਅਸ ਹੈ ਕਿ ਆਪਣੇ ਸੰਦ ਵਗੈਰਾ ਚੈੱਕ ਕਰਨੇ ਜ਼ਰੂਰੀ ਹੁੰਦੇ ਨੇ। ਇਸ ਕਰਕੇ ਅਮਨ ਟਰੈਕਟਰ ਨੂੰ ਚੈੱਕ ਕਰਕੇ ਦੇਖਦੇ ਪਏ ਨੇ ਵੀ ਸਾਰੇ ਪਾਸੇ ਉਹ ਸਹੀ ਹੈ, ਤੇ ਜੇ ਮਾੜੀ ਮੋਟੀ ਕੋਈ ਕਮੀ ਪੇਸ਼ੀ ਹੁੰਦੀ ਹੈ ਫਿਰ ਇਹਨੂੰ ਸਰਵਿਸ ਕਰਾਉਣੀ ਪੈਂਦੀ ਇਹਦੀ। ਇਸ ਕਰਕੇ ਉਹ ਪੈਲੀ 'ਚ ਚੱਲੇ ਨੇ ਹੁਣ, ਤੇ ਹੁਣ ਚਲਾ ਕੇ ਵੇਖਣਗੇ ਟਰੈਕਟਰ ਨੂੰ, ਜੇ ਸਹੀ ਚੱਲ ਪਿਆ ਠੀਕ ਹੈ, ਨਹੀਂ ਤੇ ਫਿਰ ਇਹਨੂੰ ਸਰਵਿਸ ਦੇ ਲਈ ਲੈ ਕੇ ਜਾਣਗੇ। ਹੈਂ, ਆਹ ਕੀ ਸੀ? ਆਹ ਕੀ ਸੀ?
ਸਟਾਰਟ ਹੀ ਨਹੀਂ ਹੋਇਆ।
ਹੁਣ ਚਲਾਓ। ਉੱਤੋਂ ਕੀ ਡੇਗ ਲਿਆ ਹੈ? ਕੀ ਡਿੱਗ ਗਿਆ ਉੱਤੋਂ? ਲੈ ਲਓ, ਲੈ ਲਓ, ਮੂੰਹ ਵੇਖਾ ਬਣਾਉਂਦੇ।
ਹਾਂਜੀ ਗਾਇਜ਼, ਅਸੀਂ ਪਹੁੰਚ ਚੁੱਕੇ ਹਾਂ ਪਾਠ ਵਾਲੇ ਘਰ ਤੇ ਮਹਾਰਾਜ ਲੈ ਕੇ ਆ ਚੁੱਕੇ ਨੇ। ਸਾਰੇ ਜਾਣੇ ਗਏ ਸਨ, ਜੈਂਟਸ ਤੇ ਮੁੰਡੇ ਜਿੰਨੇ ਵੀ ਨੇ, ਤੇ ਮਲਾਪ ਤੇ ਐਂਜਲ ਸਕੂਲ ਜਾ ਚੁੱਕੇ ਨੇ, ਕਿਉਂਕਿ ਮਲਾਪ ਤੇ ਐਂਜਲ ਨੂੰ ਛੁੱਟੀ ਅਸੀਂ ਨਹੀਂ ਸੀ ਕਰਵਾ ਸਕਦੇ। ਐਗਜ਼ਾਮ ਜਿਹੜੇ ਨੇ ਉਹ ਸਿਰ 'ਤੇ ਨੇ ਤੇ ਉਹਨਾਂ ਦੇ ਟੈਸਟ ਵਗੈਰਾ ਡੇਲੀ ਚੱਲਦੇ ਨੇ, ਇਸ ਕਰਕੇ ਅਸੀਂ ਛੁੱਟੀ ਨਹੀਂ ਕਰਵਾਈ। ਤੇ ਇਹ ਪਾਠ ਜਿਹੜਾ ਲੰਬਾ ਚੱਲਣਾ, ਹਫਤਾ ਚੱਲਣਾ, ਇਸ ਕਰਕੇ ਫਿਰ ਅਸੀਂ ਛੁੱਟੀ ਨਹੀਂ ਸੀ ਕਰਵਾਈ। ਤੇ ਹੁਣ ਜਿਹੜੇ ਜਿਹੜੇ ਜਾਣੇ ਮਹਾਰਾਜ ਲੈ ਕੇ ਆਏ ਨੇ ਮਹਾਰਾਜ ਦੀ ਸਵਾਰੀ, ਉਹਨਾਂ ਦੇ ਹੁਣ ਚਰਨ ਧਵਾਏ ਜਾਣਗੇ ਤੇ ਫਿਰ ਉਸ ਤੋਂ ਬਾਅਦ ਤੇਲ ਢਾਲ ਕੇ ਅੰਦਰ ਜਾਣਗੇ ਤੇ ਫਿਰ ਮਹਾਰਾਜ ਦਾ ਪ੍ਰਕਾਸ਼ ਹੋਏਗਾ। ਕਿੰਨੀਆਂ ਰੌਣਕਾਂ ਲੱਗ ਜਾਂਦੀਆਂ ਨੇ ਪਰਮਾਤਮਾ ਦੇ, ਵਾਹਿਗੁਰੂ ਸੱਚੇ ਪਾਤਸ਼ਾਹ ਦੇ ਆਉਣ ਨਾਲ। ਇੰਨੀ ਜ਼ਿਆਦਾ ਆਰ ਬਣ ਜਾਂਦਾ, ਰੌਣਕ ਬਣ ਜਾਂਦੀ ਏ, ਹੈ ਨਾ, ਘਰ 'ਚ ਖੁਸ਼ੀਆਂ ਦਾ ਮਾਹੌਲ ਬਣ ਜਾਂਦਾ। ਬਸ ਪਰਮਾਤਮਾ ਖੁਸ਼ੀਆਂ ਖੁਸ਼ੀਆਂ ਦੇ ਨਾਲ ਆਉਣ, ਸਭ ਦੇ ਘਰਾਂ ਦੇ ਵਿੱਚ ਸਰਬੱਤ ਦਾ ਭਲਾ ਕਰਨ। ਤੇ ਆਲੋ ਜੀ, ਮਹਾਰਾਜ ਹੁਣ ਪ੍ਰਵੇਸ਼ ਕਰ ਚੁੱਕੇ ਨੇ ਤੇ ਤੇਲ ਢਾਲਤਾ ਸੀ ਚਾਚੀ ਜੀ ਨੇ, ਉਹ ਚਾਚੀ ਜੀ ਖੜ੍ਹੇ ਨੇ, ਤੇਲ ਢਾਲਤਾ। ਤੇ ਮਹਾਰਾਜ ਦਾ ਪ੍ਰਕਾਸ਼ ਆਪਾਂ ਕਰਨਾ ਉੱਪਰ, ਕਿਉਂਕਿ ਨੀਚੇ ਫਿਰ ਇੱਕ ਤਾਂ ਉੱਪਰ ਰੂਮ ਹੋਣ ਕਰਕੇ ਫਿਰ ਆਪਾਂ ਉੱਪਰ ਨਹੀਂ ਜਾ ਸਕਦੇ ਨਾ, ਉਹ ਬੇਅਦਬੀ ਹੁੰਦੀ ਹੈ, ਇਸ ਕਰਕੇ ਉੱਪਰ ਹੀ ਰਖਾਉਣਾ। ਤੇ ਬਾਕੀ ਫਿਰ ਜਦੋਂ ਸਾਰੇ ਇਕੱਠੇ ਹੋ ਜਾਣ ਨਾ, ਸਾਰਾ ਪਰਿਵਾਰ, ਫਿਰ ਰੌਲਾ ਬਹੁਤ, ਬੱਚੇ ਤੇ ਖਾਸ ਕਰ ਪਤਾ ਹੀ ਹੈ। ਅੱਜ ਦੇ ਬੱਚੇ ਬਸ ਬੱਚਿਆਂ 'ਚੋਂ ਸਿਰਫ ਆਨੰਦ ਹੀ ਹੈ ਇੱਥੇ, ਬਾਕੀ ਸਭ ਬੱਚੇ ਜਿਹੜੇ ਨੇ, ਐਂਜਲ ਤੇ ਮਲਾਪ ਹੀ ਮਤਲਬ ਉਹ ਸਕੂਲ ਗਏ ਨੇ। ਤੇ ਆਨੰਦ ਪੂਰਾ ਹੁਣ ਬਹੁਤ ਰੌਲਾ ਪਾਉਂਦਾ, ਉਹਨੇ ਬਸ ਇੱਥੇ ਬਹਿਣ ਨਹੀਂ ਦੇਣਾ ਕਿਸੇ ਨੂੰ, ਉੱਪਰ ਵੀ ਉਹਨੇ ਬਹੁਤ ਰੌਲਾ ਪਾਇਆ, ਬਹੁਤ ਜ਼ਿਆਦਾ। ਤੇ ਇਸ ਤਰ੍ਹਾਂ ਹੁਣ ਆਪਾਂ ਮਹਾਰਾਜ ਦਾ ਪ੍ਰਕਾਸ਼ ਜਿਹੜਾ ਕਰਾਂਗੇ। ਤੇ ਸਿਰਫ ਫੈਮਿਲੀ ਮੈਂਬਰ ਆ ਅਸੀਂ, ਬਾਕੀ ਹੋਰ ਕਿਸੇ ਨੂੰ ਨਹੀਂ ਬੁਲਾਇਆ, ਕਿਉਂਕਿ ਇਹ ਸਿਰਫ ਇਹ ਸੀ ਮਨ 'ਚ ਸੀ, ਖੁਸ਼ੀ ਦਾ ਹੀ ਰਖਾਇਆ। ਤੇ ਚਲੋ ਇਹ ਸੀ ਵੀ ਜਦੋਂ ਆਪ ਘਰ ਦੇ ਘਰ ਦੇ ਜੀਅ ਹੋਈਏ ਨਾ, ਫਿਰ ਬੰਦਾ ਬਹਿ ਕੇ ਸ਼ਾਂਤੀ ਨਾਲ ਪਾਠ ਸੁਣ ਸਕਦਾ। ਤੇ ਜੇ ਆਪਾਂ ਫਿਰ ਬੁਲਾ ਲਈਏ, ਫਿਰ ਉਨਾ ਆਪਣੇ ਤੋਂ ਮਹਾਰਾਜ ਵੱਲ ਨੂੰ ਨਹੀਂ ਜਾਇਆ ਜਾਂਦਾ, ਪਾਠ ਨਹੀਂ ਸੁਣਿਆ ਜਾਂਦਾ। ਫਿਰ ਆਪਾਂ ਜਿਹੜੇ ਗੈਸਟ ਬੁਲਾਏ ਹੁੰਦੇ ਨੇ ਉਹਨਾਂ ਨੂੰ ਵੀ ਸਾਂਭਣਾ ਹੁੰਦਾ। ਸੋ ਓਬਵੀਅਸ ਹੈ, ਚਲੋ ਪਰਮਾਤਮਾ ਮਿਹਰ ਕਰੇ, ਉਹ ਵੀ ਟਾਈਮ ਜਿਹੜੇ ਨੇ ਆਉਂਦੇ ਰਹਿਣ, ਆਪਾਂ ਗੈਸਟ ਨੂੰ ਵੀ ਬੁਲਾਉਂਦੇ ਰਹੀਏ, ਪਰ ਕਦੀ ਕਦੀ ਆਪਣੇ ਮਨ ਦੀ ਸ਼ਾਂਤੀ ਲਈ, ਪਰਿਵਾਰ ਦੀ ਖੁਸ਼ੀ ਦੇ ਲਈ ਇਕੱਲੇ ਵੀ ਕਰਵਾ ਲੈਣਾ ਚਾਹੀਦਾ। ਸੋ ਬੜਾ ਆਨੰਦ ਆਇਆ, ਅਸੀਂ ਆਰਾਮ ਨਾਲ, ਕੋਈ ਮਤਲਬ ਟੈਨਸ਼ਨ ਨਹੀਂ ਸੀ, ਕੋਈ ਬਰਡਨ ਨਹੀਂ ਸੀ। ਨਹੀਂ ਤਾਂ ਅੱਗੇ ਐਵੇਂ ਹੁੰਦਾ ਨਾ ਵੀ ਪ੍ਰਕਾਸ਼ ਉਹ ਹੁੰਦਾ, ਹਾਲੇ ਹੋ ਕੇ ਹਟਦਾ, ਬਸ ਰੌਲਾ ਪੈ ਜਾਂਦਾ, ਛੇਤੀ ਆ ਗਏ ਨੇ, ਆ ਗਏ ਗੈਸਟ ਆ ਗਏ, ਉਹਨਾਂ ਨੂੰ ਚਾਹ ਦਿਓ, ਰੋਟੀ ਦਿਓ, ਪ੍ਰਸ਼ਾਦਾ ਛਕਾਓ। ਤੇ ਇਸ ਵਾਰੀ ਸਾਨੂੰ ਇਹ ਟੈਨਸ਼ਨ ਨਹੀਂ ਸੀ ਹੈ ਬਿਲਕੁਲ ਵੀ, ਬਿਲਕੁਲ ਆਰਾਮ ਨਾਲ ਬਹਿ ਕੇ ਜਦੋਂ ਮਹਾਰਾਜ ਦਾ ਪ੍ਰਕਾਸ਼ ਹੋ ਗਿਆ, ਪਾਠ ਸੁਣ ਕੇ, ਹੁਕਮਨਾਮਾ ਸੁਣ ਕੇ ਫਿਰ ਅਸੀਂ ਨੀਚੇ ਗਏ ਤੇ ਬਾਕੀ ਦਾ ਜਿਹੜਾ ਕੰਮ ਸੀ ਅਸੀਂ ਉਹ ਕੀਤਾ। ਤੇ ਹੁਣ ਬਾਬਾ ਜੀ ਅਰਦਾਸ ਕਰਨ ਲੱਗੇ ਨੇ, ਠੀਕ ਹੈ ਜੀ।
ਗੁਰ ਸੇਵੀਐ ਸਹਿਜ ਸੁਭਾਈ।
ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ।
ਪਰਸੈ ਗੁਰੂ ਕੇ ਜਨਮ ਮਰਨ ਦੁਖ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਸ੍ਰੀ ਵਾਹਿਗੁਰੂ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੁਆ ਸਭ ਥਾਈ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਬ ਰਹਿਆ ਸਭਨੀ ਜਾਈ। ਰਹਾਉ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗਾਇਜ਼, ਪਾਠ ਰੱਖਿਆ ਜਾ ਚੁੱਕਿਆ ਹੈ ਤੇ ਹੁਣ ਬਾਬਾ ਜੀ ਨੇ ਪਾਠ ਆਰੰਭ ਕਰਤਾ। ਸਭ ਤੋਂ ਪਹਿਲਾਂ ਤੁਹਾਨੂੰ ਪਤਾ ਜਪਜੀ ਸਾਹਿਬ ਦੀ ਬਾਣੀ ਤੋਂ ਜਿਹੜਾ ਪਾਠ ਏ ਸ਼ੁਰੂ ਹੁੰਦਾ, ਆਰੰਭ ਹੁੰਦਾ। ਸੋ ਸਾਰੇ ਜਣੇ ਅਸੀਂ ਇੱਥੇ ਬੈਠ ਕੇ ਜਪਜੀ ਸਾਹਿਬ ਜੀ ਦਾ ਪਾਠ ਸਰਵਣ ਕਰਦੇ ਪਏ ਹਾਂ ਤੇ ਡੈਡੀ ਹੁਣੀ ਅੰਦਰ ਬੈਠੇ ਨੇ, ਅਸੀਂ ਬਾਹਰ ਲੌਬੀ 'ਚ ਬਹਿ ਗਏ ਹਾਂ। ਤੇ ਬਾਕੀ ਆਨੰਦ ਨੇ ਪੂਰੀਆਂ ਕਸਰਾਂ ਕੱਢੀਆਂ ਸਾਡੇ ਇੱਥੇ, ਉਹਨੇ ਬਿਲਕੁਲ ਵੀ ਨਹੀਂ ਸੁਣਨ ਦਿੱਤਾ, ਇਸ ਕਰਕੇ ਫਿਰ ਉਹਨੂੰ ਨਵਨੀਤ ਨੀਚੇ ਲੈ ਕੇ ਚਲੀ ਗਈ। ਤੇ ਹੁਣ ਅਸੀਂ ਆਹ ਪ੍ਰਸ਼ਾਦਾ ਤਿਆਰ ਕਰਦੇ ਪਏ ਹਾਂ ਭੋਗ ਲਵਾਉਣ ਲਈ।
ਮੱਠੇ ਘੱਟ ਦੇ ਪਾ ਲਈ, ਚੰਗਾ ਮਾਤਾ ਤੇਰਾ।
ਉਹ ਇੱਕ ਵਾਰੀ ਭੋਗ ਲਾ ਕੇ ਆ ਗਏ ਹਾਂ।
ਹਾਂ, ਵਿੱਚ ਪਾ ਕੇ ਨਾ ਫਿਰ ਲੂਣ ਦੇ ਦੀ, ਚੰਗਾ। ਹਾਂ।
ਤੇ ਇੱਧਰ ਭਾਂਡਿਆਂ ਦੀ ਸੇਵਾ ਚੱਲਦੀ ਪਈ ਏ ਤੇ ਉੱਧਰ ਉਹ ਬੈਠੇ ਨੇ ਡੈਡੀ ਹੁਣੀ ਉੱਧਰ ਨੀਚੇ ਆ ਕੇ। ਹੁਣ ਪਹਿਲਾਂ ਅਸੀਂ ਭੋਗ ਲਵਾਉਣਾ, ਫਿਰ ਇਹ ਚਾਹ ਵਗੈਰਾ ਪੀਣਗੇ, ਲੰਗਰ ਛਕਣਗੇ। ਤੇ ਆਹ ਆਨੰਦ ਜਿਹੜਾ ਇੰਨਾ ਖਰਾਬ ਹੋ ਗਿਆ ਨਾ, ਪੂਰੀਆਂ ਬਾਨੀਆਂ ਕਰਨ ਲੱਗਾ ਪਿਆ। ਇਹ ਕਦੀ ਕਿਸੇ ਵੱਲ ਜਾਂਦਾ, ਕਦੀ ਉਹਨਾਂ ਵੱਲ ਤੁਰ ਜਾਂਦਾ, ਕਦੀ ਇੱਧਰ ਨੂੰ ਆ ਜਾਂਦਾ। ਤੇ ਅਸੀਂ ਇੱਥੇ ਲੱਗੀਆਂ ਪਈਆਂ ਵਾਂ ਭੋਗ ਲਈ ਪ੍ਰਸ਼ਾਦਾ ਤਿਆਰ ਕਰਨ।
ਗੋਭੀ ਹੁੰਦੀ, ਮੈਂ ਪਹਿਲਾਂ ਹੁਣ ਤਾਂ ਜੱਟ ਜੀ ਹੁਣ ਤਾਂ ਤਾਂ ਮੈਂ ਪਿਆਜ਼ ਬਣ ਲੱਗੇ, ਮੈਂ ਕੱਲੇ ਮੇਥਰੇ ਤੋੜ ਕੇ ਤੇ ਕੱਲੇ ਉਦਾਂ ਹੀ ਬਣਾ, ਉਦਾਂ ਹੀ ਸਵਾਦ ਬਣ ਜਾਂਦੀ, ਮੇਥਰੇ ਨਾਲੇ ਕਰਾਰੀ ਬਣ ਜਾਂਦੀ।
ਆਵੇ ਲੜਦਾ ਹੈ ਮੇਰੇ ਨਾਲ, ਲੜਾਈ ਹੈ।
ਮੈਂ ਕਿੱਥੇ ਲੜਿਆ? ਮੇਰਾ ਤਾਂ ਗਲਤ ਇਲਜ਼ਾਮ ਲਾਈ ਜਾਂਦੇ ਨੇ, ਧੱਕੇ ਨਾਲ ਹੀ ਇਲਜ਼ਾਮ ਲਾਈ ਜਾਂਦੇ ਨੇ।
ਹੁਣ ਉਸੇ ਟਾਈਮ ਸਾਊ ਬਣ ਗਿਆ। ਨਹੀਂ ਨਹੀਂ, ਕੈਮਰਾ ਔਨ ਹੋਣ ਦੀ ਦੇਰ ਹੈ, ਵੇਖ ਲੈ ਉਸੇ ਟਾਈਮ ਹੀ ਸਾਊ ਬਣ ਗਿਆ।
ਨਾ ਨਾ, ਮੈਂ ਤਾਂ ਨੋਰਮਲ ਗੱਲ ਕਰਦਾ।
ਹੁਣ ਮੈਨੂੰ ਕਹਿੰਦਾ ਸੀ।
ਹੁਣ ਇਹਨਾਂ ਨੂੰ ਲੜਿਆ ਲੱਗੀ ਜਾਂਦਾ, ਬੋਲ ਮੇਰਾ ਜ਼ਿਆਦਾ ਭਾਰਾ, ਡਰ ਜਾਂਦੀ ਆ ਫਿਰ ਭਾਬੀ।
ਚੱਲ ਕੋਈ ਨਹੀਂ, ਭੈਣ ਭਰਾ ਲੜਦੇ ਹੀ ਹੁੰਦੇ।
ਉਹੀ ਆ ਵੀ ਭਾਬੀ ਫਿਰ ਡਰ ਜਾਂਦੀ ਆ ਵੀ ਹਾਏ ਜਗਦੀਪ ਨੇ ਆ ਗਿਆ।
ਵੀ ਭੈਣ ਭਰਾਵਾਂ 'ਚ ਲੜਾਈ ਹੁੰਦੀ ਹੋਈ ਏ, ਫਿਰ ਕੀ ਹੈ।
ਉਹ ਤਾਂ ਹੋ ਜਾਂਦੀ ਆ, ਉਹ ਤਾਂ ਕੋਈ ਗੱਲ ਨਹੀਂ, ਪਰ ਮੈਂ ਓਪਨ ਇਹ ਤਾਂ ਨੋਰਮਲ ਹੈ।
ਹਾਂ, ਉਨੀ ਦੇਰ ਚੱਲਦਾ, ਉਨੀ ਦੇਰ ਜੀਅ ਵੀ ਨਹੀਂ ਲੱਗਦਾ ਜਿੰਨੀ ਦੇਰ ਆਪਾਂ ਰੌਲਾ ਨਾ ਪਾਈਏ, ਹਨਾ।
ਬੰਨ ਕੇ ਪੀਲੀ ਪੱਗ।
ਨਹੀਂ, ਗਲਾ ਠੀਕ ਲੱਗਦਾ,
ਓ ਬੋਲ ਪਿਆ ਹੁਣ।
ਮੈਂ ਪਹਿਲਾਂ ਚੱਲ ਹੁਣ ਠੀਕ ਹੈ, ਕੋਈ ਨਹੀਂ।
ਓ ਹੋ ਹੋ, ਨਾ ਨਾ, ਮੈਂ ਨਹੀਂ ਗੁੱਸਾ ਕਰਦੀ।
ਹੈਂ?
ਫੇਰ ਹੈ ਨਾ।
ਕੀ?
ਜੇ ਮੈਂ ਲੜਾਂ ਤੇ
ਮੈਂ ਲੜਿਆ ਹੀ ਨਹੀਂ ਹੈਗਾ, ਮੈਂ ਕਿੱਥੇ ਲੜਿਆ?
ਚੱਲ ਫਿਰ ਕੀ ਹੁੰਦਾ, ਇੰਨਾ ਕੁ ਤਾਂ ਚੱਲਦਾ ਹੈ, ਹਨਾ?
ਹੋਰ ਨਾਲੇ ਅੱਜ ਤਾਂ ਪਾਠ ਰਖਾਇਆ, ਲੜਨਾ ਥੋੜ੍ਹਾ ਆ।
ਲੜ ਕੇ ਸਰਦਾ ਕਿਤੇ ਹੈ, ਵਿਚੋਲਣਾ ਹੈ, ਲੜ ਕੇ ਸਰਦਾ ਨਾ।
ਉਹੀ ਕਹਿੰਦਾ ਵੀ ਪਾਠ ਰਖਾਇਆ, ਲੜਨਾ ਥੋੜ੍ਹਾ।
ਨਹੀਂ, ਭੈਣ ਭਰਾਵਾਂ ਹੁਣ ਤੇ ਅਸੀਂ ਵਿਚੋਲਣ ਚੁੱਲਣ ਵਾਲਾ ਤੇ ਗਿਆ ਕੰਮ।
ਉਹ ਪੁਰਾਣੇ ਹੋ ਗਏ।
ਪੁਰਾਣੇ ਹੋ ਗਏ ਵਿਚੋਲੇ ਹੁਣ। ਚਲੋ ਠੀਕ ਹੈ, ਜਾ ਰਹੇ ਸ਼ਾਪ ਤੇ?
ਚਲੋ ਠੀਕ ਹੈ, ਮਿਲਦੇ ਹਾਂ ਫਿਰ। ਠੀਕ ਹੈ, ਮੈਂ ਸ਼ੌਪ ਤੇ ਮਿਲਦੇ ਹਾਂ।
ਸ਼ਾਪ ਤੇ ਜਾ ਰਹੇ। Okay, bye.
Bye.
4 ਵਜੇ ਛਕਣਾ ਬਾਬੇ ਨੇ ਪ੍ਰਸ਼ਾਦਾ?
4 ਵਜੇ ਆਏਗਾ ਬਾਬਾ।
ਹਾਂਜੀ ਬੀਬੀ, ਉਹ ਛਕ ਲਿਆ ਪ੍ਰਸ਼ਾਦਾ?
ਹੋਰ ਛੱਕ ਲਈ ਹੁਣ ਪੇਟ ਪੂਜਾ ਕਰ ਲਈ ਹੈ।
ਨਹੀਂ, 4 ਵਜੇ ਛਕਣਾ ਪ੍ਰਸ਼ਾਦਾ?
ਪ੍ਰਸ਼ਾਦਾ ਛਕ ਕੇ ਵਿਹਲੇ ਹੋ ਕੇ ਬੈਠੇ ਹੁਣ।
ਨਹੀਂ, ਬਾਬੇ ਨੇ ਹੁਣ ਛਕਣਾ 4 ਵਜੇ ਛਕੇਗਾ ਨਾ ਸ਼ਾਮ ਰਾਤ ਦਾ ਟਾਈਮ ਨਾਲੇ ਫਿਰ।
ਹਾਂ, ਫਿਰ ਕਰਾਂਗੇ ਤਾਂ ਹੀ ਫਿਰ ਪਾਠ ਵੀ ਫਿਰ ਸੁਣਿਆ ਜਾਏਗਾ ਘੜੀ।
ਹਾਂ, ਇਹ ਤਾਂ ਹੈ ਹੀ।
ਹੁਣ ਗੱਪਾਂ ਸ਼ੱਪਾਂ ਚੱਲਣੀਆਂ ਨੇ ਬੀਬੀਆਂ ਨੇ।
ਹੋਰ।
ਸਭ ਕੁਝ ਚੱਲੇ।
ਹੋਰ ਗੱਲਾਂ ਬਾਤਾਂ ਕਰਾਂ।
ਸਾਰਾ ਕੁਝ ਹੀ ਵਿੱਚ ਹੀ ਬਾਬਾ।
ਹੋਰ ਸਾਰਾ ਕੁਝ ਚੱਲੇਗਾ, ਹੋਰ ਕੀ ਚੱਲਣਾ ਹੈ ਨਾ ਨਵਨੀਤ?
ਹਾਂਜੀ, ਚਾਹ ਪੀਣ ਤੇ ਨਹੀਂ ਤੁਸੀਂ, ਅੱਜ ਚਾਹ ਪੀਣ ਤੇ ਨਹੀਂ ਤੁਸੀਂ।
ਚਾਹ ਪੀਤੀ ਤੇ ਨਹੀਂ ਹਾਲੇ ਕਿਸੇ ਨੇ? ਚਾਹ ਬਣਾ ਲਓ ਫਿਰ।
ਚਾਹ
ਪੀ ਗਏ ਸਾਰੇ।
ਨਹੀਂ, ਉਹ ਰੱਖੀ ਸੀ ਚਾਹ ਪਾਣੀ।
ਉਹ ਜਿਹੜਾ ਕੱਪ।
ਚਾਹ ਪੀਣ ਤੋਂ ਬਿਨਾਂ ਫਿਰ ਬੈਟਰੀਆਂ ਚੱਲਦੀਆਂ ਨਹੀਂ ਨਾ, ਚਾਰਜ ਨਹੀਂ ਹੁੰਦੀਆਂ।
ਨਹੀਂ, ਪਾਣੀ ਰੱਖਿਆ ਸੀ ਨਾ ਮੈਂ, ਤਾਂ ਗਿਆ ਚਾਹ ਪੀਤੀ ਤੇ ਬਾਅਦ ਤੇਰੀ ਮੰਮੀ ਨੇ ਹੀ ਬੰਦ ਕਰਾਈ ਜਾਂਦੀ ਇਹਦੀ
ਫਿਰ ਉਹ ਦੱਸੋ ਨਵਨੀਤ, ਚਾਹ ਪੀ ਫਿਰ ਰੋਟੀ ਨਹੀਂ ਸੀ ਖਾਣੀ।
ਨਹੀਂ, ਉਹ ਫਿਰ ਕੁਛ ਖਿੱਲਰ ਗਏ ਨਾ, ਜੇ ਬੈਠੇ ਰਹਿੰਦੇ ਫਿਰ ਤੇ ਬਣ
ਰੋਟੀ ਫਿਰ ਰੋਟੀ ਨਹੀਂ ਸੀ
ਚਲੇ ਗਏ
ਜਾਣੀ ਸੀ।
ਖਾਣੀ ਨਾ, ਰੋਟੀ ਨਹੀਂ ਸੀ ਛਕਣੀ, ਫਿਰ ਗੱਲ ਨਹੀਂ ਸੀ ਬਣਨੀ।
ਰੋਟੀ ਖਾ ਕੇ ਸਾਰੇ।
ਅੱਛਾ, ਹਾਂ ਹਾਂ, ਨਾ ਕੁਛ ਪੀ ਵੀ ਲਈ ਨਾ ਪਹਿਲਾਂ ਚਾਹ ਸਾਰਿਆਂ ਨੇ, ਤਾਂ ਕਰਕੇ ਜੈ ਮਹਾਰਾਜ ਰਹਿਮਤ ਉਹ ਖੰਭੇ ਨੇ।
ਨਹੀਂ, ਕੁਛ ਉੱਠ ਕੇ ਤੁਰ ਗਏ ਨਾ, ਜੇ ਉਦੋਂ ਬੈਠੇ ਰਹਿੰਦੇ ਫਿਰ ਬਣ ਵੀ ਜਾਣੀ ਸੀ। ਕੁਛ ਪੀ ਲਈ, ਦੋ ਵਾਰੀ ਪੀ ਲਈ ਨਾ, ਇਸ ਕਰਕੇ। ਪਾਰਲੀਮੈਂਟ ਪਾਰਲੀਮੈਂਟ
ਹਾਂ ਹਾਂ,
ਪਾਰਲੀਮੈਂਟ ਦੇ ਵਿੱਚ ਸਪੀਕਰ ਆ ਕੇ ਬਹਿ ਗਿਆ ਹੋਣਾ ਨਾ ਹੁਣ।
ਉਹ ਕੌਣ ਸਪੀਕਰ ਸਭਾ ਕੌਣ?
ਹੁਣ ਇਹ ਨਹੀਂ ਪਤਾ ਵੀ ਰਾਜ ਸਭਾ ਦੀ ਹੈ ਕਿ ਦੂਜੀ ਹੈ, ਕਿਹੜੀ ਪਾਰਲੀਮੈਂਟ ਹੈ। ਇਹ ਸ਼ੁਕਰ ਹੈ ਪਰਮਾਤਮਾ, ਇਹ ਵੀ ਸ਼ੁਕਰ ਏ ਹਨਾ, ਜਦੋਂ ਚਾਚਾ ਜੀ ਉਦੋਂ ਹੋ ਗਏ ਸਨ ਹਨਾ, ਉਦੋਂ ਕੋਈ ਵੀ ਨਹੀਂ ਸੀ ਬਹਿੰਦਾ ਹੁੰਦਾ, ਜਦੋਂ ਬਿਮਾਰ ਹੋ ਗਏ ਸਨ।
ਸਮਾਂ ਤਾਂ ਮਾੜਾ ਪਹਿਲਾਂ ਚੱਲ ਪਿਆ। ਹਾਂ, ਬੈਂਦੇ ਤਾਂ ਹੈ ਨੇ ਰਲ ਕੇ। ਨਾ, ਛੱਡ ਗਏ ਸੀ, ਬਿਲਕੁਲ ਹੀ ਛੱਡ ਗਏ ਸੀ। ਹਾਂ, ਬਹਿਣਾ
ਚਿੜੀ ਨਹੀਂ ਫੜਕਦੀ ਕੋਈ ਕਿਸੇ ਦੀ ਹੁੰਦੀ ਹੈਗੀ, ਜੇ ਵੇਖਣਾ ਹੋਵੇ ਤੇ
ਹਾਂ,
ਕੁਛ ਪਤਾ ਹੁਣ ਮਨ ਵੀ ਐਵੇਂ ਦੀ ਹੋਇਆ ਪਿਆ ਸੀ।
ਮਨ ਜਿਹਾ ਵੀ ਹੋਇਆ ਮਨ ਹੀ ਉਵੇਂ ਦਾ ਹੋ ਗਿਆ
ਮਨ ਸਾਰਿਆਂ ਦਾ ਸੱਚੀ ਬੜਾ ਐਵੇਂ ਹੋਇਆ ਪਿਆ ਸੀ ਨਾ ਵੀ
ਹਾਂ, ਵੀ ਠੀਕ ਹੋ ਜਾਣਗੇ
ਚਲੋ ਵਾਹਿਗੁਰੂ ਨੇ ਸੱਚੇ ਪਾਤਸ਼ਾਹ ਨੇ ਮਿਹਰ ਕਰੀ
ਇੱਕ ਇਹ ਸੀ ਵੀ ਚਲੋ
ਛੇਤੀ।
ਸਾਰਿਆਂ ਨੂੰ।
ਜਤਾਈ ਦਾ ਨਹੀਂ ਸੀ ਹੁੰਦਾ ਇੱਕ ਦੂਜੇ ਨੂੰ ਵੀ।
ਸੁਮਨ, ਮਨ ਤਾਂ ਦਿਸਦਾ ਹੀ ਹੈ ਬੰਦੇ ਦਾ, ਪਤਾ ਤਾਂ ਲੱਗਦਾ ਹੈ ਨਾ ਆਪਾਂ ਨੂੰ ਵੀ ਕਿਹਨੂੰ ਕੀ ਹੈ, ਪਤਾ ਨਹੀਂ ਹੁੰਦਾ।
ਹਾਂ,
ਤੇ ਬਿਮਾਰ ਸੀ ਤੇ ਰੋਟੀ ਛੱਡੀ ਤੇ ਮੈਂ ਮੰਮੀ ਰੋਟੀ ਛੱਡ ਗਈ ਸੀ।
ਹਾਂ,
ਹੋਰ ਸਾਰਿਆਂ ਨੇ ਛੱਡਤੀ ਸੀ ਰੋਟੀ ਵੀ।
ਦੱਸੋ ਰੋਟੀ ਦੁਪਹਿਰੇ ਵੀ ਨਾ ਖਾਣੀ ਕਰਨੀ, ਰਾਤ ਨੂੰ ਵੀ ਆਖਣਾ ਮੈਂ ਤੇ ਖਾਣੀ ਨਹੀਂ, ਮੇਰੇ ਤੇ ਇੱਕ ਰੋਟੀ ਨਹੀਂ ਪਾਏ। ਚਲੋ ਮਹਾਰਾਜ ਨਾਮ ਦਿੱਤਾ ਸੱਚੇ ਪਾਤਸ਼ਾਹ ਨੇ।
ਚਲੋ ਦੁੱਖ ਆ ਕੇ ਸੁੱਖ ਆ ਜਾਣਾ।
ਹਾਂ, ਸੁੱਖ ਸੁੱਖ ਦਾ ਟਾਈਮ ਦੇਖਿਆ।
ਹਾਂ, ਇਹੀ ਮਾਲਕ ਅੱਗੇ ਅਰਦਾਸਾਂ ਕਰੀ ਦੀਆਂ ਵਾ।
ਹਾਂ।